Mohan Singh ji Dhaliwal, retire M L T grade one, chief adviser Punjab, ਉਹ ਸਟੇਜ ਤੇ ਆਉਣਗੇ, ਆਪਣੇ ਵਿਚਾਰ ਸਾਂਝੇ ਕਰਨਗੇ। ਮੋਹਨ ਸਿੰਘ ਜੀ ਧਾਲੀਵਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੈਣੋ ਤੇ ਭਰਾਵੋ, ਜਿਵੇਂ ਚਾਰ ਪੰਜ ਦਿਨ ਦਾ ਮਤਲਬ ਸਾਡੇ ਯੂਨੀਅਨ ਪੰਜਾਬ ਵੱਲੋਂ ਇਸ ਸੰਘਰਸ਼ ਦਾ ਸਮਰਥਨ ਕੀਤਾ ਜਾ ਰਿਹਾ ਹੈ, ਉਹਦਾ ਅਸਰ ਕੱਲ੍ਹ ਮੈਂ WhatsApp ਤੇ ਦੇਖ ਰਿਹਾ ਸੀਗਾ ਵੀ ਬਹੁਤ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੇ ਵੱਡੇ ਅਧਿਕਾਰੀਆਂ ਨੂੰ ਇਹ ਖਬਰਾਂ ਪਹੁੰਚਾਈਆਂ ਵੀ ਸਾਡਾ ਸ਼ੋਸ਼ਣ ਹੋ ਰਿਹਾ, ਸਾਡੇ ਟੈਸਟ ਨਹੀਂ ਹੋ ਰਹੇ। ਤੇ ਇਸ ਗੱਲ ਨੂੰ ਲੈ ਕੇ ਅੱਜ ਜੋ ਮੀਟਿੰਗ ਹੋਣ ਜਾ ਰਹੀ ਹੈ, ਮੈਨੂੰ ਪੂਰੀ ਉਮੀਦ ਹੈ। ਵੈਸੇ ਤਾਂ ਇਹ ਜਿਹੜੀ ਪੋਲਿਟਿਕਸ ਹੈ ਕਿ ਇਹ ਬਹੁਤ ਗੰਦੀ ਗੇਮ ਹੈ। ਜਦੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਆਉਂਦੇ ਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਆਉਂਦੇ ਹੀ ਕਿਸੇ ਨੂੰ ਧਰਨਾ ਨਹੀਂ ਲਾਉਣ ਦੇਣਾ, ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨ ਦੇਣਾ, ਕਿਸੇ ਨੂੰ ਕੋਈ ਮੰਗਣਾ ਨਹੀਂ ਪੈਣਾ, ਅਸੀਂ ਬਿਨਾਂ ਮੰਗੇ ਦੇਵਾਂਗੇ। ਅੱਜ ਉਹੀ ਤੁਸੀਂ ਦੇਖ ਲਿਆ ਵੀ ਤਿੰਨ ਚਾਰ ਰਾਜਾਂ ਦੇ ਵਿੱਚ ਇਹਨਾਂ ਦਾ ਉਹ ਜਿਹੜਾ ਪੰਜਾਬ ਦਾ ਹਾਲ ਦੇਖਿਆ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਕੀ ਕਰਤਾ ਇਹਨਾਂ ਨੇ, ਤੇ ਉੱਥੇ ਇਹਨਾਂ ਨੂੰ ਰਿਜ਼ਲਟ ਮਿਲ ਗਿਆ। ਬਾਕੀ ਆਉਣ ਵਾਲੀ ਚੌਵੀ ਦੇ ਵਿੱਚ ਮੁਲਾਜ਼ਮ ਕੀ ਨੇ, ਮੁਲਾਜ਼ਮ ਕੀ ਸ਼ਕਤੀ ਹੈ, ਇਹਨਾਂ ਨੂੰ ਪਤਾ ਲੱਗ ਜਾਣਾ। ਖੁਦ ਸੀਐਮ ਸਾਹਿਬ ਦੇ ਧੂਰੀ ਹਲਕੇ ਵਿੱਚ ਮੈਂ ਸੀਐਮ ਸਾਹਿਬ ਨੂੰ ਫੇਸ ਟੂ ਫੇਸ ਸਿੱਧਾ ਮਿਲਿਆ ਵੀ ਸਾਡੀਆਂ ਆਹ ਮੰਗਾਂ ਨੇ, ਅਸੀਂ ਪੂਰੇ ਪੰਜਾਬ ਪੱਧਰ ਤੇ ਤੁਹਾਡੇ ਮੁਲਾਜ਼ਮ ਸਾਥੀ ਸਾਥ ਦੇਵਾਂਗੇ। ਸਰਕਾਰ ਬਣਨ ਤੋਂ ਬਾਅਦ ਤਿੰਨ ਵਾਰੀ ਮੀਟਿੰਗ ਹੋ ਚੁੱਕੀ ਮੁੱਖ ਮੰਤਰੀ ਸਾਹਿਬ ਨਾਲ, ਬਸ ਇਹੀ ਕਿਹਾ ਜਾਂਦਾ। ਮੈਂ ਥੋੜ੍ਹਾ ਜਿਹਾ ਜ਼ਿਕਰ ਚੱਲ ਰਿਹਾ ਸੀ, ਉਹਨਾਂ ਦਾ ਆਪਾਂ ਨੂੰ ਹਾਲ ਪਤਾ ਹੀ ਹੈ। ਕਲਾਸ ਦੇ ਵਿੱਚੋਂ ਸੌ ਦੇ ਸੌ ਪਰਸੈਂਟ ਫਸਟ ਨਹੀਂ ਆਉਂਦੇ ਤੇ ਸਾਰੇ ਸੈਕਿੰਡ ਨਹੀਂ ਆਉਂਦੇ। ਜਿਹੜੇ ਫਸਟ ਆਉਂਦੇ ਨੇ ਉਹ ਵੀਹ ਪੱਚੀ ਪਰਸੈਂਟ ਹੁੰਦੇ ਨੇ, ਉਹਦੇ ਵਿੱਚੋਂ ਤੁਸੀਂ ਬੈਠੇ ਹੋ। ਇਹ ਵੀਹ ਪੱਚੀ ਪਰਸੈਂਟ ਹੀ ਸਾਰੇ ਪਝੱਤਰ ਪਰਸੈਂਟ ਜਿਹੜਾ ਤੁਸੀਂ ਜਿੱਤ ਹਾਸਲ ਕਰਨੀ ਹੈ, ਇਹ ਤੁਹਾਨੂੰ ਵੀ ਮਿਲਣਾ ਤੇ ਉਹ ਵਿੱਚ ਹੀ ਸਾਰੀਆਂ ਕਾਲੀਆਂ ਭੇਡਾਂ ਨੂੰ ਵੀ ਮਿਲ ਜਾਣਾ। ਕੱਲ੍ਹ ਪਰਸੋਂ ਜਿਹੜੀ ਤਰਨ ਤਾਰਨ ਇੱਕ ਸਾਡੇ ਸਾਥੀ ਨੇ ਲਾਹਨਤਾਂ ਪਾਈਆਂ ਕਾਲੀਆਂ ਭੇਡਾਂ ਦੇ ਉੱਤੇ, ਤੇ ਉਹਦੇ ਅਸਰ ਵਜੋਂ ਥੋੜ੍ਹਾ ਜਿਹਾ ਅਸਰ ਤਾਂ ਹੋਇਆ ਉਹਦਾ, ਥੋੜ੍ਹਾ ਥੋੜ੍ਹਾ ਇਕੱਠ ਸਾਡਾ ਵਧਣ ਲੱਗਿਆ। ਤੇ ਅੱਜ ਮੈਨੂੰ ਉਮੀਦ ਹੈ ਕਿ ਜਿਹੜੀ ਇੱਕ ਵਜੇ ਸਾਡੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਸਾਡੀ ਜਿਹੜੀਆਂ ਇਹ ਜੰਗ ਹੈ ਇਹਦਾ ਮਤਲਬ ਰਿਜ਼ਲਟ ਕੁਝ ਅੱਛਾ ਨਿਕਲਣ ਵਾਲਾ ਹੈ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਅੱਜ ਸਾਨੂੰ ਕੁਝ ਨਾ ਕੁਝ ਇਹ ਸਾਡੇ ਸੰਘਰਸ਼ ਦਾ ਫਲ ਮਿਲਣ ਵਾਲਾ, ਤੇ ਦੇਖਦੇ ਹਾਂ ਅਸੀਂ ਕੀ ਬਣਦਾ। ਨਹੀਂ ਤਾਂ ਇਹ ਜਿਹੜਾ ਧਰਨਾ ਹੈਗਾ ਇਹ ਕੰਟੀਨਿਊ ਜਿੱਦਾਂ ਆਪਾਂ ਹੋਰ ਸੰਘਰਸ਼ ਨੂੰ ਅੱਗੇ ਵਧਾਵਾਂਗੇ, ਵਧਾਉਂਦੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਵਿੱਤ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੋਹਨ ਸਿੰਘ ਜੀ ਧਾਲੀਵਾਲ, ਜੋ ਆਪਣੇ ਤਜਰਬਿਆਂ ਦੇ ਵਿੱਚੋਂ ਗੱਲਾਂ ਕਰਕੇ ਗਏ ਨੇ। ਜਿਸ ਤਰ੍ਹਾਂ ਸਾਥੀ ਬੋਲ ਕੇ ਗਏ ਨੇ, ਇੱਕ ਪੰਜਾਬ ਦੇ ਵਿੱਚ ਲੋਕਾਂ ਨਾਲ ਵਾਅਦੇ ਝੂਠੇ ਕੀਤੇ, ਪਾਰਟੀ ਕਾਬਜ਼ ਹੋ ਗਈ ਸੱਤਾ ਦੇ ਉੱਪਰ। ਇਸੇ ਤਰ੍ਹਾਂ ਜਿਹੜੀਆਂ ਚਾਰ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਈ ਹੈ, ਉੱਥੇ ਵੀ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਪੰਜਾਬ ਵਾਲਾ ਚੋਣ ਮੈਨੀਫੈਸਟੋ ਉੱਥੇ ਐਲਾਨ ਕੀਤਾ। ਪੰਜਾਬ ਦਾ ਕਰੋੜਾਂ ਰੁਪਈਆ ਇੱਕ ਬਾਹਰਲੀਆਂ ਸਟੇਟਾਂ ਤੇ ਖਰਚ ਕੀਤਾ ਗਿਆ, ਇਸ਼ਤਿਹਾਰਬਾਜ਼ੀ ਤੇ ਪੰਜ ਪੰਜ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਖਰਾਬ ਕੀਤਾ ਗਿਆ। ਪਰੰਤੂ ਉਹਦੇ ਨਤੀਜੇ, ਉਹਦੇ ਰਿਜ਼ਲਟ ਕੀ ਨਿਕਲੇ ਕਿ ਇੱਕ ਨੋਟਾ ਦੇ ਨਾਲੋਂ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਘੱਟ ਪਈਆਂ ਨੇ। ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਜਿਹੜਾ ਰੁਪਈਆ ਪੰਜਾਬ ਦਾ ਆਊਟ ਆਫ ਬਾਹਰਲੀਆਂ ਸਟੇਟਾਂ ਦੇ ਵਿੱਚ ਬਰਬਾਦ ਕੀਤਾ ਗਿਆ ਸਾਥੀਓ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਤਪਾਲ ਸਿੰਗਲਾ ਜੀ, ਜੋ ਗਵਰਨਮੈਂਟ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਵਿੱਤ ਸਕੱਤਰ ਨੇ, ਉਹ ਆਪਣੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਵੱਡੇ ਸੰਘਰਸ਼ ਲੜੇ ਨੇ, ਆਪਣੇ ਤਜਰਬਿਆਂ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਨਗੇ। ਸਤਪਾਲ ਸਿੰਗਲਾ ਜੀ।
ਮੇਰਾ ਵੀ ਥੋੜ੍ਹਾ ਜਿਹਾ ਖੂਨ ਖੌਲਿਆ, ਮੇਰਾ ਮਨ ਕੀਤਾ ਵੀ ਮੈਂ ਥੋੜ੍ਹੇ ਜਿਹੇ ਸਰਕਾਰ ਦੇ ਵਿਰੁੱਧ ਨਾਅਰੇ ਲਗਾਵਾਂ। ਨਾਅਰੇ ਕੀ ਨੇ? ਹੁਣ ਤੁਹਾਨੂੰ ਤੁਹਾਡੇ ਕੋਲੇ ਸਾਰਾ ਕੁਛ ਮਟੀਰੀਅਲ ਆ ਗਿਆ ਵੀ ਕੀ ਹੋ ਰਿਹਾ ਹੈ, ਸਰਕਾਰ ਆਪਣੇ ਵਿਰੁੱਧ ਕਿਉਂ ਹੈ, ਕਿਵੇਂ ਚੱਲ ਰਹੀ ਹੈ, ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਦੇਣ ਵਾਸਤੇ ਕੁਛ ਨਹੀਂ। ਇਸ ਦੇ ਸੰਬੰਧ ਵਿੱਚ ਮੈਂ ਥੋੜ੍ਹੇ ਜਿਹੇ ਨਾਅਰੇ ਲਗਾਉਣਾ ਚਾਹੁੰਦਾ। ਤੁਸੀਂ ਨਾਅਰਿਆਂ ਦਾ ਜਵਾਬ 'ਚ ਸਿਰਫ ਇਹੀ ਕਹਿਣਾ ਹੈ, ਹਾਏ ਨੀ ਮਾਂ, ਹਾਏ ਹਾਏ ਨੀ ਮਾਨ ਸਰਕਾਰੇ, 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 ਪੈਨਸ਼ਨਰ ਸਾਰੇ ਮਾਰੇ ਨੀ ਮਾਨ ਸਰਕਾਰੇ, ਹਾਏ ਹਾਏ ਨੀ ਮਾਨ ਸਰਕਾਰੇ, ਮੁਲਾਜ਼ਮ ਪੈਨਸ਼ਨਰ ਸਾਰੇ ਮਾਰੇ ਨੀ, ਹਾਏ ਹਾਏ ਨੀ
ਹਾਏ ਹਾਏ ਨੀ ਮਾਨ ਸਰਕਾਰੇ।
ਤੂੰ ਲਾਏ ਝੂਠੇ ਲਾਰੇ ਨੀ ਮਾਨ ਸਰਕਾਰੇ। ਤੂੰ ਲਾਏ ਝੂਠੇ ਲਾਰੇ ਨੀ ਮਾਨ ਸਰਕਾਰੇ। ਤੂੰ ਡੀਏ ਵੀ ਡਕਾਰੇ ਨੀ ਮਾਨ ਸਰਕਾਰੇ।
ਹਾਏ ਹਾਏ ਨੀ ਮਾਨ ਸਰਕਾਰੇ।
ਤੂੰ ਡੀਏ ਵੀ ਡਕਾਰੇ ਨੀ ਮਾਨ ਸਰਕਾਰੇ। ਇਹ ਕੀ ਕੀਤੇ ਕਾਰੇ ਨੀ ਮਾਨ ਸਰਕਾਰੇ। ਪੇ ਕਮਿਸ਼ਨ ਦੀ ਰਿਪੋਰਟ ਵੀ ਤੂੰ ਖਾ ਗਈ ਨੀ ਮਾਨ ਸਰਕਾਰੇ। ਤੂੰ ਇਹ ਕੀ ਕੀਤੇ ਕਾਰੇ ਨੀ ਮਾਨ ਸਰਕਾਰੇ। ਪੈਨਸ਼ਨ ਫਿਰਦੇ ਮਾਰੇ ਮਾਰੇ ਨੀ ਮਾਨ ਸਰਕਾਰੇ। ਸਾਡੇ ਵਰਗਾਂ ਨੇ ਤੇਰੇ ਪੁਤਲੇ ਸਾੜੇ ਨੀ ਮਾਨ ਸਰਕਾਰੇ। ਹਾਏ ਹਾਏ ਨੀ ਮਾਨ ਸਰਕਾਰੇ। ਹਾਏ ਹਾਏ ਨੀ ਮਾਨ ਸਰਕਾਰੇ।
ਬਹੁਤ ਬਹੁਤ ਧੰਨਵਾਦ ਸਤਪਾਲ ਸਿੰਗਲਾ ਜੀ ਦਾ। ਕੱਲ ਜਦੋਂ ਆਪਾਂ ਨੇ ਨਾ ਸਟੇਜ ਸਮਾਪਤੀ ਕਰਤੀ ਸੀ, ਉਦੋਂ ਸਿੰਗਲਾ ਸਾਹਿਬ ਮੇਰੇ ਕੋਲ ਆਏ ਸੀ ਵੀ ਕੱਲ ਨੂੰ ਕਿੰਨੇ ਵਜੇ ਤੁਸੀਂ ਇਕੱਤਰ ਹੋਣਾ ਹੈ, ਕੱਲ ਨੂੰ ਮੈਂ ਜ਼ਰੂਰ ਹਾਜ਼ਰੀ ਲਵਾਉਣੀ ਹੈ। ਆਪਾਂ ਇੱਕ ਵਾਰ ਇਹਨਾਂ ਦੇ ਨਾਮ ਤੇ ਜ਼ਰੂਰ ਤਾੜੀ ਲਾਓ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਉਸ ਨਾਅਰਿਆਂ ਦੇ ਰੂਪ ਦੇ ਵਿੱਚ ਉਰੇ ਹਾਜ਼ਰੀ ਲਵਾ ਕੇ ਗਏ ਨੇ। ਸਮੂਹ ਜਥੇਬੰਦੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਥੀ।
ਸੋ ਵੱਖ-ਵੱਖ ਵਿਭਾਗਾਂ ਤੋਂ ਆਏ ਸਾਰੇ ਸਾਥੀਆਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ ਅਲੈਕਮ। ਸੋ ਆਪਾਂ ਪਿਛਲੇ ਸਤਾਈ ਅਠਾਈ ਦਿਨਾਂ ਤੋਂ ਪਿੱਟ ਸਿਆਪਾ ਕਰ ਰਹੇ ਹਾਂ ਸਰਕਾਰ ਦਾ, ਤੇ ਜੋ ਕਿ ਬਹੁਤ ਹੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ ਸਰਕਾਰ। ਇਸ ਨੂੰ ਜਗਾਉਣ ਦਾ ਕੰਮ ਆਪਾਂ ਜੇ ਆਪਣਾ ਏਕਾ ਰਹੂਗਾ, ਸਾਰੇ ਹੀ ਸਾਥੀਆਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਆ। ਜਿਵੇਂ ਕਿ ਕੱਲ੍ਹ ਨੂੰ ਵੀ ਅੱਜ ਘੱਟ ਘੱਟ ਹੈਗਾ, ਬਹੁਤ ਡਿਪਾਰਟਮੈਂਟ ਫਿਰ ਵੀ ਪੂਰੇ ਗਿਣਤੀ ਦੇ ਵਿੱਚ ਨਹੀਂ ਆਉਂਦੇ। ਬੇਨਤੀ ਆ ਸੋ ਸਾਥੀਆਂ ਨੂੰ ਨਾਲ ਲੈ ਕੇ ਆਇਆ ਕਰੋ ਆਪਣੀ। ਤੇ ਸੋ ਮੈਂ ਦੋ ਲਾਈਨਾਂ। ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਗਈ ਉਹਦੀ, ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਗਈ ਉਹਦੇ ਹੱਡ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੀ ਬੱਕਰੀ ਸ਼ੇਰ ਦੇ ਮੂੰਹ ਆ ਗਈ ਉਹਦੇ ਹੱਡ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹਦੇ ਪੱਤ ਵੀ ਨਹੀਂ ਤੇ ਫਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜੇ ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਜਿਹੜੇ ਕੌਮ ਦੇ ਖੂਨ ਦੇ ਵਿੱਚੋਂ ਮਰੇ ਬੇਗੈਰਤ, ਜਿਹੜੇ ਕੌਮ ਦੇ ਖੂਨ ਦੇ ਵਿੱਚੋਂ ਮਰੀ ਗੈਰਤ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਸੋ ਸਾਥੀਓ, ਬਹੁਤ ਹੀ ਆਪਾਂ ਨੇ ਉਮੀਦਾਂ ਦੇ ਨਾਲ ਇਸ ਪਾਰਟੀ ਨੂੰ ਕਿੱਡੀ ਵੱਡੀ ਬਹੁਮਤ ਮਿਲੀ। ਦੇਖੋ, ਹੁਣ ਆਪਣੇ ਮੁੱਖ ਮੰਤਰੀ ਸਾਹਿਬ ਆਪ ਹੀ ਆਪਦੇ ਉਹਦੇ ਵਿੱਚ ਕਹਿੰਦੇ ਹੁੰਦੇ ਸੀ ਵੀ ਹਰਾ ਪੈਨ ਮੈਂ ਲੋਕਾਂ ਦੀ ਭਲਾਈ ਲਈ ਚਲਾਉਂਗਾ। ਅੱਜ ਉਹਦਾ ਹਰਾ ਪੈਨ ਸਿਰਫ ਆਪਦੇ ਜਹਾਜ਼ ਦੇ ਟੂਰ ਬਣਾਉਣ 'ਚ ਹੀ ਲੱਗਿਆ ਹੋਇਆ। ਕਦੇ ਹਿਮਾਚਲ ਨੂੰ ਭੱਜ ਲੈਂਦਾ, ਕਦੇ ਕਿਸੇ ਸੂਬੇ ਨੂੰ ਵਗ ਜਾਂਦਾ, ਕਦੇ ਕਿਸੇ ਸੂਬੇ ਨੂੰ ਵਗ ਜਾਂਦਾ। ਹੁਣ ਮੇਰਾ ਖਿਆਲ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਵੀ ਉਹ ਵਿਹਲਾ ਕਰਕੇ ਤੋਰਤਾ, ਫ੍ਰੀ ਹੋ ਕੇ ਆ ਗਿਆ। ਹੁਣ ਇੱਥੇ ਸ਼ਾਇਦ ਜੇ ਮਾੜੀ ਮੋਟੀ ਗੈਰਤ ਹੋਊ ਉਹਦੇ ਵਿੱਚ ਤਾਂ ਆਪਦੇ ਸੂਬੇ ਤੇ ਧਿਆਨ ਦੇਊਗਾ। ਤੇ ਮੈਂ ਹੁਣ ਨਾਅਰੇ ਲਾਉਂਗਾ, ਪਲੀਜ਼ ਜੋਸ਼ ਨਾਲ ਨਾਅਰੇ ਲਾਇਓ ਸਾਰੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਾਨ ਸਰਕਾਰ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਉੱਚੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਉੱਚੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਨਾਰੇ ਲਾਉਂਦੇ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਨਾਰੇ ਲਾਉਂਦੇ ਹਾਏ ਹਾਏ, ਉੱਚੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਕਿੰਨੇ ਪਿੱਟੋ ਹਾਏ ਹਾਏ, ਭੈਣਾਂ ਪਿੱਟੋ ਹਾਏ ਹਾਏ, ਵੀਰ ਪਿੱਟੋ ਹਾਏ ਹਾਏ, ਇਹਨੂੰ ਨੀ ਸੁਣਿਆ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਉੱਚੀ ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਸਾਥੀਓ, ਮੈਨੂੰ ਨਾ ਦਸ ਦਿਨ ਹੋ ਗਏ, ਮੈਂ ਦਵਾਈ ਲੈ ਲੈਣਾ, ਗਲਾ ਥੋੜਾ ਠੀਕ ਹੋ ਜਾਂਦਾ ਤੁਹਾਡੇ।